ਮੇਰੀ ਪਰਚੀ ਨਿਕਲੀ 40 ਕਿਲੋ ਦੀ, 40 ਦੀ ਪਰਚੀ ਤੇ ਉਹਨੇ ਵੇਲਾ 30 ਕਿਲੋ ਦੀ ਕੱਟੀ ਸਾਡੇ ਡਿਪੂ ਵਾਲੇ ਨੇ।
ਜੀ।
ਸਾਰਿਆਂ ਨੂੰ ਕੱਟ ਕੱਟ ਕੇ ਦੇ ਦਿੰਦੇ ਆ, ਸਾਰਿਆਂ ਦੇ 10-10 ਕਿਲੋ ਦਾਣੇ ਖਾਂਦੇ ਆ।
ਸਾਨੂੰ ਇਹ ਦਾਣੇ ਬਹੁਤ ਘੱਟ ਦੇ ਰਿਹਾ ਬਹੁਤ ਦਬਕੇ ਮਾਰਦਾ।
ਜੀ।
ਮੈਂ ਇਹ ਪੈਸੇ ਦੇ ਕੇ ਲੱਗਾ, ਮੁੜ ਕੇ ਮੇਰੀ ਮਰਜ਼ੀ, ਮੈਂ ਇੰਨੇ ਦੇਣੇ। ਗੌਰਮੈਂਟ ਦੇ ਘਰੋਂ ਆਉਣੇ ਆ, ਇਹਨੇ ਆਪਣੇ ਘਰੋਂ ਨਹੀਂ ਦੇਣੇ। ਇਹਨੂੰ ਡਿਸਮਿਸ।
ਭੋਗਪੁਰ ਦੇ ਨਜ਼ਦੀਕ ਪੈਂਦੇ ਪਿੰਡ ਬਹਿਰਾਮ ਦੇ ਵਾਸੀਆਂ ਨੇ ਡੀਪੂ ਹੋਲਡਰ ਤੇ ਕਣਕ ਘੱਟ ਦੇਣ ਦੇ ਦੋਸ਼ ਲਗਾਏ ਹਨ। ਲੋਕਾਂ ਦਾ ਕਹਿਣਾ ਹੈ ਕਿ ਡੀਪੂ ਹੋਲਡਰ ਉਹਨਾਂ ਨੂੰ ਦਾਣੇ ਕੱਟ ਕੇ ਦਿੰਦਾ ਹੈ। ਬਹਿਰਾਮ ਦੇ ਸਮੂਹ ਵਾਸੀਆਂ ਦਾ ਕਹਿਣਾ ਹੈ ਕਿ ਮਸ਼ੀਨ ਵਿੱਚੋਂ ਜੋ ਪਰਚੀ ਉੱਪਰ 50 ਕਿਲੋ ਦਾਣੇ ਨਿਕਲਦੇ ਹਨ ਤੇ ਡੀਪੂ ਹੋਲਡਰ ਉਸ ਪਰਚੀ ਉੱਪਰ ਉਸ ਨੂੰ ਕੱਟ ਕੇ ਪੈਨ ਨਾਲ 40 ਕਿਲੋ ਲਿਖ ਦਿੰਦਾ ਹੈ। ਜਿਸ ਦੇ 40 ਕਿਲੋ ਦਾਣੇ ਮਿਲਦੇ ਹਨ, ਉਹਨਾਂ ਦੇ 30 ਕਿਲੋ ਲਿਖ ਦਿੰਦਾ ਹੈ। ਹਰ ਇੱਕ ਦੇ 10 ਤੋਂ 20 ਕਿਲੋ ਦਾਣੇ ਤੱਕ ਕੱਟ ਦਿੰਦਾ ਹੈ। ਉੱਥੇ ਹੀ ਗਰੀਬ ਲੋਕਾਂ ਦਾ ਕਹਿਣਾ ਹੈ ਕਿ ਜੋ ਪਹਿਲਾਂ ਟੀਮਾਂ ਪਿੰਡ ਵਿੱਚ ਦਾਣੇ ਦੇ ਕੇ ਗਈਆਂ ਸਨ, ਉਹ ਟੀਮਾਂ ਉਹਨਾਂ ਨੂੰ ਦਾਣੇ ਪੂਰੇ ਦੇ ਕੇ ਗਈਆਂ ਸਨ। ਆਓ ਸੁਣਦੇ ਹਾਂ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ ਪਿੰਡ ਵਾਸੀਆਂ ਦਾ।
Bhogpur Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਦੀਪ ਸਿੰਘ ਭੋਗਲ ਸਵਾਗਤ ਕਰਦਾ ਹਾਂ। ਮਸਲਾ ਹੈ ਪਿੰਡ ਭੋਗਪੁਰ ਨਜ਼ਦੀਕ ਪਿੰਡ ਬਹਿਰਾਮ ਦਾ, ਜਿੱਥੇ ਕਿ ਡਿਪੂ ਹੋਲਡਰ ਦੇ ਵੱਲੋਂ ਪਰਚੀਆਂ ਕੱਟੀਆਂ ਜਾ ਰਹੀਆਂ ਤੇ ਪਰਚੀਆਂ ਦੇ ਵਿੱਚ ਜੋ ਆਪਣੇ ਘਪਲਾ ਕੀਤਾ ਜਾ ਰਿਹਾ। ਅਸੀਂ ਲਾਈਵ ਗੱਲ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ। ਇਹ ਸਰ, ਕੀ ਨਾਮ ਆਪਣਾ ਜੀ?
ਬਚਨ ਲਾਲ ਜੀ।
ਇਹ ਬਚਨ ਲਾਲ ਜੀ, ਕੀ ਗੱਲਬਾਤ ਹੋਈ ਹੈਗੀ ਜਦ ਤੁਸੀਂ ਮੀਡੀਆ ਤੱਕ ਪਹੁੰਚ ਕੀਤੀ ਹੈਗੀ?
ਇਹ ਦੇਖੋ ਜੀ, ਸਾਨੂੰ ਇਹ ਦਾਣੇ ਬਹੁਤ ਘੱਟ ਦੇ ਰਿਹਾ, ਬਹੁਤ ਦਬਕੇ ਮਾਰਦਾ।
ਜੀ। ਜੀ।
ਕਹਿੰਦਾ ਮੈਂ ਪੈਸੇ ਦੇ ਕੇ ਲੱਗਾ ਫਿਰ ਮੁੜ ਕੇ ਦੁਬਾਰਾ।
ਜੀ।
ਤੁਹਾਨੂੰ ਕਿ ਇਹਦਾ ਕੀ ਮਤਲਬ ਆ?
ਜੀ।
ਮੈਂ ਪੈਸੇ ਦੇ ਕੇ ਲੱਗਾ ਆ, ਮੈਂ ਇੰਨੇ ਦਾਣੇ ਦੇਣੇ ਆ, ਇੱਦਾਂ ਕਹਿੰਦਾ ਜੀ।
ਇਹ ਕਿੰਨੇ ਦਾਣੇ ਤੁਹਾਨੂੰ ਮਿਲੇ ਹੈਗੇ ਜੀ?
ਦਾਣੇ ਥੋੜ੍ਹੇ ਦਿੰਦਾ ਜੀ, ਇਹ ਕੱਟ ਕੱਟ ਕੇ ਪਰਚੀਆਂ ਤੇ ਦਿੰਦਾ ਜੀ ਆ ਦੇਖੋ।
ਇਹ ਠੀਕ ਹੈ ਜੀ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਥੋੜਾ ਨਜ਼ਦੀਕ ਆ ਜਾਣ ਤੇ ਮੈਂ ਉਹਨਾਂ ਨੂੰ ਦਿਖਾ ਦੇਵਾਂ। ਤੇ ਇਹਦੇ ਉੱਪਰ ਤਕਰੀਬਨ ਤਕਰੀਬਨ 25 ਤੇ 25 50 ਕਿਲੋ ਮਿਲਣੇ ਸੀਗੇ।
ਹਾਂਜੀ।
ਤੁਸੀਂ ਕੈਮਰਾਮੈਨ ਨੂੰ ਮੈਂ ਬਿਲਕੁਲ ਕਿਹਾ ਕਿ ਨਜ਼ਦੀਕ ਕੀਤਾ ਜਾਵੇ ਤੇ ਤੁਸੀਂ ਆਪ ਦੇਖ ਸਕਦੇ ਹੋ ਲਾਈਵ ਤਸਵੀਰ ਜਿਹੜੀ ਆ, 50 ਕਿਲੋ ਦਾਣੇ ਮਿਲਣੇ ਸਨ ਇਹਨਾਂ ਨੂੰ ਤੇ 35 ਕਿਲੋ ਆਪਣੇ ਡਿਪੂ ਹੋਲਡਰ ਵੱਲੋਂ ਮਤਲਬ ਕਿ ਲਿਖ ਕੇ ਇਹਨਾਂ ਨੂੰ ਪਰਚੀ ਜਿਹੜੀ ਆ ਉਹ ਘਰ ਭੇਜ ਦਿੱਤਾ ਗਿਆ ਤੇ ਨਾਲ ਇਹਨਾਂ ਨਾਲ ਲੜਦੇ ਵੀ ਹੈਗੇ। ਕੀ ਕਹਿੰਦੇ ਕੀ ਤੁਹਾਨੂੰ?
ਇਹ ਕਹਿੰਦੇ ਜੀ ਮੈਂ ਇਹ ਪੈਸੇ ਦੇ ਕੇ ਲੱਗਾ, ਮੁੜ ਕੇ ਮੇਰੀ ਮਰਜ਼ੀ, ਮੈਂ ਇੰਨੇ ਦੇਣੇ ਆ, ਇੱਦਾਂ ਕਹਿੰਦਾ ਜੀ।
ਜੀ ਜੀ। ਹੁਣ ਤੁਹਾਡੀ ਮੰਗ ਕੀ ਹੈ ਸਰਕਾਰ ਦੇ ਕੋਲ?
ਅਸੀਂ ਇਹ ਕਹਿੰਦੇ ਕਿ ਸਾਨੂੰ ਪੂਰੇ ਦੇ ਪੂਰੇ ਪੂਰਾ ਹੱਕ ਮਿਲਿਆ ਜਾਵੇ, ਸਹੀ ਦਾਣੇ ਮਿਲਣ।
ਜੀ। ਜੀ।
ਦੇਖੋ, ਗੌਰਮੈਂਟ ਦੇ ਘਰੋਂ ਆਉਣੇ ਆ, ਇਹਨੇ ਆਪਣੇ ਘਰੋਂ ਨਹੀਂ ਦੇਣੇ।
ਜੀ। ਜੀ।
ਇਹਨੂੰ ਡਿਸਮਿਸ ਕੀਤਾ ਜਾਵੇ।
ਇਹ ਇਕੱਲੀ ਤੁਹਾਡੀ ਪਰਚੀ ਜਿਹੜੀ 35 ਕਿਲੋ ਦੀ ਕੱਟੀ ਗਈ ਹੈਗੀ ਕਿ ਸਾਰੇ ਪਿੰਡ ਦੀ ਜਿਹੜੀ ਪਰਚੀਆਂ ਕੱਟੀ?
ਬਹੁਤ ਪਿੰਡਾਂ ਦੀਆਂ ਕੱਟੀਆਂ ਜੀ ਇਹਨਾਂ ਨੇ, ਸਾਰਿਆਂ ਦੀਆਂ।
ਅੱਛਾ ਜੀ, ਇਸ ਪਿੰਡ ਦੇ ਵਿੱਚ ਹੋਰਾਂ ਦੀ ਪਰਚੀਆਂ ਕੱਟੀ ਗਈਆਂ ਜੀ।
ਹਾਂ ਹਾਂ, ਬਹੁਤ ਬਹੁਤ ਕੱਟਦਾ, ਹੇਰਾ ਫੇਰੀ ਬੜੀ ਚੱਲ ਰਹੀ ਆ।
ਹਾਂਜੀ, ਸਾਡਾ ਪਿੰਡ ਬਹਿਰਾਮ ਆ, ਮੇਰਾ ਨਾਮ ਪਰਮਜੀਤ ਕੌਰ ਆ।
ਜੀ।
ਮੇਰੀ ਪਰਚੀ ਨਿਕਲੀ 40 ਕਿਲੋ ਦੀ, 40 ਦੀ ਪਰਚੀ ਤੇ ਉਹਨੇ ਵੇਲਾ 30 ਕਿਲੋ ਦੀ ਕੱਟੀ।
ਜੀ।
ਸਾਡੇ ਦੀਪੂ ਵਾਲੇ ਨੇ।
ਜੀ, ਡਿਪੂ ਹੋਲਡਰ ਦਾ ਕੀ ਨਾਮ ਹੈ ਤੁਹਾਡੇ ਦਾ?
ਗੋਲੂ।
ਗੋਲ, ਠੀਕ ਹੈ ਜੀ।
ਹਾਂਜੀ, ਤੇ ਉਹਨੇ ਸਾਡੇ ਦਾਣੇ ਨਾ ਕੱਟ ਕੇ ਤੇ ਇੱਦਾਂ ਕੀਤੀ, ਬਾਅਦ ਚ ਜਦੋਂ ਅਸੀਂ ਬੋਲੇ ਤੇ ਫੇਰ 40 ਕਿਲੋ ਦਾਣੇ ਕਰਕੇ ਗਿਆ।
ਜੀ। ਜੀ, ਇਹ ਤੁਹਾਡੇ ਇਕੱਲੇ ਦਾਣੇ ਕੱਟੇ ਗਏ ਹੈਗੇ ਕਿ ਸਾਰੇ ਪਿੰਡ ਵਾਲਿਆਂ ਨੂੰ ਕੱਟ ਕੱਟ ਕੇ ਦਾਣੇ ਦੇ ਰਹੇ?
ਸਾਰਿਆਂ ਨੂੰ ਕੱਟ ਕੱਟ ਕੇ ਦੇਂਦੇ ਆ, ਸਾਰਿਆਂ ਦੇ 10-10 ਕਿਲੋ ਦਾਣੇ ਖਾਂਦੇ ਆ।
ਜੀ, ਮੈਂ ਇੱਕ ਵਾਰੀ ਫਿਰ ਕੈਮਰਾਮੈਨ ਨੂੰ ਕਹੂੰਗਾ ਕਿ ਆਪਣੇ ਪਰਚੀ ਨੂੰ ਨਜ਼ਦੀਕ ਕਰਕੇ ਦਿਖਾ ਦਿੱਤਾ ਜਾਵੇ। ਪਰਚੀ ਦੀ ਪਹਿਲਾਂ 30 ਕਿਲੋ ਜਿਹੜੀ ਕਿ ਪਰਚੀ ਦੇ ਉੱਪਰ ਲਿਖਿਆ ਗਿਆ ਸੀਗਾ, ਉਸ ਤੋਂ ਬਾਅਦ ਕੱਟ ਕੇ ਜਦੋਂ ਇਹ ਲੜਨ ਗਏ ਆ ਉਹਨਾਂ ਦੇ ਨਾਲ, ਉਸ ਤੋਂ ਬਾਅਦ ਕੱਟ ਕੇ ਜਿਹੜੇ ਦਾਣੇ 40 ਕਿਲੋ ਕਰ ਦਿੱਤੇ ਗਏ ਹੈਗੇ ਆ। ਸੋ ਇਹਨਾਂ ਦਾ ਕਹਿਣਾ ਇਹ ਹੈਗਾ ਆ ਕਿ ਇਹ ਜਿਹੜਾ ਕਿ ਪਿੰਡ ਦੇ ਵਿੱਚ ਇਹ ਘਪਲਾ ਕੀਤਾ ਜਾ ਰਿਹਾ, ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਹਾਂ, ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਕਾਰਵਾਈ ਕੀਤੀ ਜਾਵੇ ਕਿ ਸਾਨੂੰ ਦਾਣੇ ਪੂਰੇ ਦੇਣ।
ਜੀ, ਇਹ ਜਿਹੜੀ ਪਹਿਲਾਂ ਟੀਮ ਤੁਹਾਡੇ ਪਿੰਡ ਦੇ ਵਿੱਚ ਦਾਣੇ ਵੰਡ ਕੇ ਗਏ ਸੀਗੇ, ਪਹਿਲਾਂ ਕੋਈ ਟੀਮ ਆਈ ਸੀਗੀ ਨਾ?
ਉਹਨਾਂ ਨੇ ਭਾਜੀ ਨੇ ਉਹਨਾਂ ਨੇ ਸਾਨੂੰ ਦਾਣੇ ਪੂਰੇ ਦਿੱਤੇ ਜੀ।
ਜੀ, ਇਹ ਤੁਹਾਡੇ ਮੈਂਬਰ ਕਿੰਨੇ ਸੀਗੇ?
20-20 ਕਿਲੋ ਦਿੱਤੇ। ਚਾਰ।
ਚਾਰ ਮੈਂਬਰਾਂ ਨੂੰ ਜਿੱਦਾਂ ਘਰ ਭਾਤੀ ਪਰ ਮੈਂਬਰ ਨੂੰ ਇੱਕ ਮਹੀਨੇ ਦੇ 5 ਕਿਲੋ ਦਾਣੇ ਮਿਲਦੇ ਹੈਗੇ ਆ, ਤੇ ਚਾਰਾਂ ਮੈਂਬਰਾਂ ਨੂੰ ਜਿਹੜੀ ਪਹਿਲੀ ਟੀਮ ਆਈ ਸੀਗੀ ਉਹ ਤੁਹਾਨੂੰ 20 ਕਿਲੋ ਦਾਣੇ ਪੂਰੇ ਦੇ ਕੇ ਗਈ ਹੈ?
ਹਾਂਜੀ, ਪੂਰੇ ਦੇ ਕੇ ਗਏ।
ਤੇ ਹੁਣ ਉਹਨਾਂ ਨੇ 30 ਕਿਲੋ ਦੀ ਪਰਚੀ, ਉਹਨਾਂ ਦੇ ਉੱਤੇ 30 ਕਿਲੋ ਕਿਉਂ ਲਿਖਿਆ ਉੱਤੇ? ਇਹ ਸਾਰੇ ਪਿੰਡ ਦੇ ਕੱਟੇ ਗਏ ਦਾਣੇ ਕਿ ਇਕੱਲੇ ਤੁਹਾਡੇ ਕੱਟੇ ਗਏ?
ਨਹੀਂ ਨਹੀਂ ਜੀ, ਸਾਰੇ ਕਈਆਂ ਦੇ ਕੱਟੇ ਆ, ਖਾਂਦਾ ਦਾਣੇ ਵਿੱਚੋਂ 10-10 ਕਿਲੋ ਕੱਟ ਕੱਟ ਕੇ ਉਹਨੇ ਇਹਨਾਂ ਵਿੱਚੋਂ ਤਾਂ ਉੱਤੇ ਲੀਕ ਮਾਰੀ ਜਾਂਦਾ ਤੇ ਪਰਚੀ ਸਹੀ ਨਿਕਲਦੀ, ਉੱਤੇ ਕੱਟ ਦਿੰਦਾ ਵਾ ਜੀ ਇੰਨੇ ਤੁਹਾਡੇ ਦਾਣੇ ਨਿਕਲੇ।
ਜੀ, ਤੁਹਾਡੀ ਮੰਗ ਕੀ ਆ?
ਸਾਡੀ ਮੰਗ ਕਿ ਇਹਨੂੰ ਬਸ ਲਾ ਦੇਣ, ਹੋਰ ਕੋਈ ਬਿਠਾ ਦੇਣ।
ਸਾਡਾ ਇਹ ਮਸਲਾ ਹੈ ਕਿ ਸਾਡੇ ਦਾਣੇ ਕੱਟ ਲੈਂਦਾ ਤਾਂ ਅਸੀਂ ਫਿਰ ਸਾਨੂੰ ਦਾਣੇ ਕੁਛ ਨਹੀਂ ਦਿੰਦਾ।
ਜੀ, ਤੁਹਾਡੇ ਕਿੰਨੇ ਮੈਂਬਰ ਹੈਗੇ ਜੀ?
ਮੈਂਬਰ 6 ਹੈ।
6 ਮੈਂਬਰ ਜੀ। ਇਹ ਜਿਹੜੀ ਪਹਿਲਾਂ ਟੀਮ ਆਈ ਸੀਗੀ, ਤੁਹਾਨੂੰ 6 ਮੈਂਬਰਾਂ ਨੂੰ ਹੀ ਦਾਣੇ ਦੇ ਕੇ ਗਈ ਹੈਗੀ?
ਹਾਂਜੀ, ਸਾਨੂੰ ਛਿਆਂ ਨੂੰ ਦੇ ਕੇ ਗਏ।
ਠੀਕ ਹੈ, ਜਿਹੜੇ ਆ ਹੁਣ ਤੁਹਾਡੇ ਹੱਥ 'ਚ ਪਰਚੀ ਇੱਕ ਫੜੀ ਹੈਗੀ ਹੈ, ਇਹਦੇ ਉੱਪਰ ਤੁਹਾਡੇ 6 ਮੈਂਬਰਾਂ ਦੇ, ਮੈਂ ਫਿਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਫਿਰ ਨਜ਼ਦੀਕ ਹੋ ਕੇ ਇਹ ਦਿਖਾ ਦਿੱਤਾ ਜਾਵੇ। ਇਹ ਇਹਨਾਂ ਦੇ 6 ਮੈਂਬਰਾਂ ਦੇ 60 ਕਿਲੋ ਦਾਣੇ ਆਏ ਹੋਏ ਆ ਵੀ 50 ਕਿਲੋ ਦੇ ਬਿਲਕੁਲ ਥੱਲੇ ਲਿਖਿਆ ਹੈਗਾ, 30 ਤੇ 30 60 ਕਿਲੋ ਦਾਣੇ, ਜਿਹਨਾਂ ਦੀ ਪਰਚੀ ਦੇ ਉੱਪਰ 50 ਕਿਲੋ ਲਿਖਿਆ ਹੈਗਾ ਆ। ਤੇ ਹਾਂਜੀ, ਤੁਹਾਡੀ ਹੁਣ ਕੀ ਮੰਗ ਹੈਗੀ ਜਿਹੜਾ ਕਿ 50 ਕਿਲੋ ਤੁਹਾਡੇ 10 ਕਿਲੋ ਦਾਣੇ ਕੱਟੇ ਹੈਗੇ ਜੀ ਉਹਨਾਂ ਨੇ?
ਸਾਨੂੰ ਇਹ ਸਾਡੇ ਜਿੰਨੇ ਜੀ ਸਾਡੇ ਪੂਰੇ ਦਾਣੇ ਚਾਹੀਦੇ। ਸਾਨੂੰ ਇਹ ਨਹੀਂ ਚਾਹੀਦਾ, ਸਾਨੂੰ ਦੀਪੂ ਜਿਹੜਾ ਹੋਰ ਆਵੇ ਨਾ ਉਹ ਚਾਹੀਦਾ ਹੈ।
25 ਦੇ 25 50 ਕਿਲੋ ਦਾਣੇ ਇਹਨਾਂ ਨੂੰ ਜਿਹੜੇ ਹੈਗੇ ਆ ਉਹ ਪਰਚੀ ਨੇ ਕੱਢੇ ਹੈਗੇ, ਉੱਪਰ ਪੈਨਾਂ ਨਾਲ ਕੱਟ ਕੇ ਤੇ 40 ਕਿਲੋ ਕਰ ਦਿੱਤਾ ਗਿਆ ਹੈ।
40 ਕਿਲੋ ਕੀਤੇ।
ਤੁਹਾਡੇ, ਹਾਂ, 40 ਕਿਲੋ ਕੀਤੇ ਆ। ਤੁਹਾਡੇ ਪੰਜਾਂ ਮੈਂਬਰਾਂ ਦੇ ਦਾਣੇ 25 ਕਿਲੋ ਆਏ ਆ ਜੀ?
ਹਾਂਜੀ।
ਤੇ ਉੱਪਰ ਕੱਟ ਕੇ 40 ਕਿਲੋ ਕੀਤੇ।
40 ਕਿਲੋ ਕਰ।
ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੀ ਸਾਨੂੰ ਇਹ ਹੀ ਅਸੀਂ ਕਹਿਣਾ ਵੀ ਸਾਨੂੰ ਦਾਣੇ ਘੱਟ ਦਿੱਤੇ ਆ। ਕਹਿੰਦੇ ਕਿਹੜੇ ਦਾਣੇ ਦੇ ਕੇ ਨਹੀਂ ਗਏ 5 ਕਿਲੋ, ਵੀ ਸਾਡੇ ਕੋਟੇ ਵਿੱਚੋਂ ਕਹਿੰਦਾ ਕੱਟ ਹੋਏ ਆ ਦਾਣੇ, ਤਾਂ ਸਾਰਿਆਂ ਦੇ ਕੱਟੇ 5-5 ਕਿਲੋ ਦਾਣੇ ਉਹਨਾਂ ਨੇ।
ਜੀ, ਇਹ ਤਾਂ ਸਰਕਾਰ ਦੇ ਦਾਣੇ ਆ, ਮਤਲਬ ਕਿ ਸਰਕਾਰ ਆਪਣੇ ਕੋਲ ਦਾਣੇ ਦੇ ਰਹੀ ਹੈ।
ਕਹਿੰਦੇ ਸਰਕਾਰ ਹੁਣ ਕਹਿੰਦਾ ਆਉਣੀ ਨਹੀਂ ਇੱਥੇ, ਬਣਨੀ ਨਹੀਂ ਉਹ ਕਹਿੰਦਾ। ਕਹਿੰਦਾ ਉਹ ਨਹੀਂ ਹੁਣ ਕਦੀ ਬਣ ਸਕਦੇ, ਆ ਹੀ ਨਹੀਂ ਸਕਦੇ ਕਹਿੰਦਾ ਕਦੀ ਦੇਣ, ਕਹਿੰਦਾ ਇੱਕ ਵਾਰੀ ਦੇ ਦੇ, ਮੁੜ ਕੇ ਨਹੀਂ ਉਹਨਾਂ ਨੇ ਆਉਣਾ।
ਠੀਕ ਹੈ, ਹੁਣ ਤੁਹਾਡੀ ਮੰਗ ਕੀ ਹੈ?
ਆਹੋ, ਸਾਡਾ ਹੱਕ ਪੂਰਾ ਸਾਨੂੰ ਮਿਲਣਾ ਚਾਹੀਦਾ।
40 ਕਿਲੋ ਕੱਟ ਕੱਟ ਕੇ ਉਹ ਕਰ ਰਿਹਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਸਾਨੂੰ ਇਹੀ ਆ ਵੀ ਸਾਨੂੰ
ਜਿਹੜੀਆਂ ਪਹਿਲਾਂ ਟੀਮਾਂ ਤੁਹਾਡੇ ਪਿੰਡ ਦਾਣੇ ਵੰਡ ਕੇ ਗਈਆਂ ਹੈਗੀਆਂ, ਉਹ ਪੂਰੇ ਦਾਣੇ ਦੇ ਕੇ ਗਏ? ਹਾਂਜੀ, ਦੱਸੋ, ਪੂਰੇ ਦੇ ਕੇ ਗਏ ਜੀ? ਜਿਹੜੀਆਂ ਪਹਿਲਾਂ ਟੀਮਾਂ ਆਈਆਂ ਤੁਹਾਨੂੰ ਦਾਣੇ ਪੂਰੇ ਦੇ ਕੇ ਗਈਆਂ? ਜੋ ਕਿ ਪਹਿਲੀਆਂ ਟੀਮਾਂ ਆਈਆਂ ਦਾਣੇ ਪੂਰੇ ਦੇ ਕੇ ਗਈਆਂ ਜੀ?
ਠੀਕ ਹੈ, ਜੋ ਵੀ ਇਹਨਾਂ ਨੇ ਮੰਗ ਕੀਤੀ ਹੈਗੀ ਆ ਪੰਜਾਬ ਸਰਕਾਰ ਦੇ ਕੋਲੋਂ ਕਿ ਸਾਡਾ ਜੋ ਬਣਦਾ ਹੱਕ ਹੈਗਾ ਉਹ ਸਾਨੂੰ ਮਿਲੇ। ਕੈਮਰਾਮੈਨ ਸੈਣੀ ਦੇ ਨਾਲ ਭੋਗਲ, ਭੋਗਪੁਰ।
ਭੋਗਪੁਰ ਤੋਂ ਕੈਮਰਾਮੈਨ ਸੈਣੀ ਦੇ ਨਾਲ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।